Jagbani ਟੀਵੀ ਦੇਖ ਰਹੇ ਹੋ ਤੁਸੀਂ ਤੇ ਇਸ ਵਕਤ ਦੀ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ ਕਿ ਭਾਖੜਾ ਨਹਿਰ ਦੇ ਵਿੱਚ ਮਾਂ ਪੁੱਤਰ ਨਾਰੀਅਲ ਤਾਰਨ ਦੇ ਲਈ ਗਏ ਸੀ, ਲੇਕਿਨ ਉਸੀ ਭਾਖੜਾ ਨਹਿਰ ਦੇ ਵਿੱਚ ਉਹ ਨਾਰੀਅਲ ਤਾਰਦੇ ਤਾਰਦੇ ਆਪ ਹੀ ਰੁੜ ਗਏ। ਦੱਸ ਦਈਏ ਕਿ ਮਾਂ ਦੀ ਲਾਸ਼ ਨੂੰ ਫਿਲਹਾਲ ਦੀ ਘੜੀ ਭੋਲੇ ਸ਼ੰਕਰ ਡਾਈਵਰ ਕਲੱਬ ਦੇ ਗੋਤਾਖੋਰਾਂ ਵੱਲੋਂ ਬਾਹਰ ਕੱਢ ਲਿੱਤਾ ਗਿਆ ਹੈ ਅਤੇ ਹੀ ਦੂਜੇ ਪਾਸੇ ਬੱਚੇ ਦੀ ਜਿਹੜੀ ਹੈ ਭਾਲ ਜਾਰੀ ਹੈ। ਮ੍ਰਿਤਕ ਮਾਂ ਦੀ ਉਮਰ ਜਿਹੜੀ ਹੈ ਤਕਰੀਬਨ ਜਿਹੜੀ ਹੈ 35 ਸਾਲ ਦੇ ਕਰੀਬ ਦੱਸੀ ਜਾ ਰਹੀ ਹੈ ਤੇ ਉਸ ਦੀ ਪਹਿਚਾਣ ਜਿਹੜੀ ਹੈ ਗੁਰਪ੍ਰੀਤ ਕੌਰ ਪਿੰਡ ਕਲਵਾਨੂ ਵਜੋਂ ਹੋਈ ਹੈ। ਉੱਥੇ ਹੀ ਉਸ ਦਾ 1.5 ਸਾਲ ਦਾ ਬੱਚਾ ਜਿਸ ਦੀ ਹਜੇ ਭਾਲ ਜਾਰੀ ਹੈ। ਤਾਂ ਮੇਰੇ ਨਾਲ ਭੋਲੇ ਸ਼ੰਕਰ ਡਾਈਵਰ ਕਲੱਬ ਦੇ ਪ੍ਰਧਾਨ ਜਿਹੜੇ ਸ਼ੰਕਰ ਭਾਰਦਵਾਜ ਨੇ, ਉਹ ਮੇਰੇ ਨਾਲ ਮੌਜੂਦ ਨੇ। ਉਹਨਾਂ ਤੋਂ ਜਾਣਦੇ ਕਿ ਆਖਿਰਕਾਰ ਪੂਰਾ ਮਾਮਲਾ ਕੀ ਹੈ, ਕਿੰਨੇ ਵਜੇ ਦੀ ਘਟਨਾ ਹੈ ਤੇ ਕੀ ਪੂਰਾ ਮਾਮਲਾ ਹੈ। ਸ਼ੰਕਰ ਜੀ, ਇਹ ਮਾਮਲਾ ਕੀ ਹੈ ਆਖਿਰਕਾਰ ਜਿਹੜੇ ਮਾਂ ਪੁੱਤਰ ਭਾਖੜਾ ਨਹਿਰ ਦੇ ਵਿੱਚ ਰੁੜੇ ਨੇ, ਕਿਹੜੀ ਭਾਖੜਾ ਹੈ?
ਇਹ ਪਟਿਆਲਾ ਤੋਂ ਸਮਾਣਾ, ਸਮਾਣਾ ਤੋਂ ਪਾਤੜਾਂ, ਉਸ ਤੋਂ ਬਾਅਦ ਖਨੌਰੀ ਚਲੀ ਜਾਂਦੀ, ਬਾਕੀ ਹਰਿਆਣੇ ਵੱਖ ਵੱਖ ਰਾਜਾਂ ਦੇ ਵਿੱਚ ਚਲੀ ਜਾਂਦੀ ਹੈ। ਸੋ ਸਾਨੂੰ ਤਕਰੀਬਨ 6:30 ਵਜੇ ਇੱਕ ਕਾਲ ਆਉਂਦੀ ਹੈ ਵੀ ਇੱਕ ਔਰਤ ਅਤੇ ਇੱਕ ਬੱਚਾ ਜਿਹੜਾ ਉਹ ਭਾਖੜਾ ਨਹਿਰ 'ਚ ਡੁੱਬ ਗਿਆ। ਸੋ ਗੋਤਾਖੋਰ ਟੀਮ ਜਿਹੜੀ ਰਾਤ ਦਿਨ ਸਰਚ ਕਰਦੀ ਹੈ ਅਤੇ ਗੋਤਾਖੋਰ ਨਾਲ ਹੀ ਉੱਥੇ ਪਹੁੰਚ ਗਏ। ਤਕਰੀਬਨ ਜਦੋਂ ਨਹਿਰ 'ਤੇ ਧੁੰਦ ਪੈ ਰਹੀ ਸੀ, ਕਾਫੀ ਸਫ਼ਰ ਕਰਦੇ ਹੋਏ ਲਗਭਗ 8 ਵਜੇ ਇੱਕ ਸਾਨੂੰ ਡੈੱਡ ਬੋਡੀ ਜਿਹੜੀ ਮਿਲਦੀ ਹੈ ਅਤੇ ਉਹ ਇੱਕ ਲੇਡੀਜ਼ ਦੀ ਡੈੱਡ ਬੋਡੀ ਸੀ, ਜਿਹਦੀ ਉਮਰ ਲਗਭਗ ਦੇਖਣ ਤੋਂ 30 ਤੋਂ 35 ਸਾਲ ਦੀ ਉਮਰ ਲੱਗ ਰਹੀ ਸੀ। ਅਤੇ ਜਦੋਂ ਅਸੀਂ ਡੈੱਡ ਬੋਡੀ ਰੋਕੀ ਤਾਂ ਸਾਡੇ ਪਿੱਛੇ ਹੀ ਕੁਛ ਪਰਿਵਾਰ ਰੋਂਦੇ ਗਾਉਂਦੇ ਆ ਰਿਹਾ ਸੀਗਾ ਅਤੇ ਉਹਨਾਂ ਨੇ ਸਾਨੂੰ ਦੱਸਿਆ ਵੀ ਇਹ ਜਿਹੜੀ ਲੇਡੀਜ਼ ਸਾਡੀ ਗੁੰਮੀ ਹੋਈ ਹੈ। ਅਤੇ ਜਦੋਂ ਅਸੀਂ ਉਹ ਲੇਡੀਜ਼ ਦਿਖਾਈ ਤਾਂ ਉਹ ਕਹਿੰਦੇ ਵੀ ਸਾਡੀ ਲੇਡੀਜ਼ ਹੈ। ਅਤੇ ਉਸ ਤੋਂ ਬਾਅਦ ਅਸੀਂ ਜਦੋਂ ਪੁੱਛਿਆ ਉਹਨਾਂ ਨੂੰ ਤਾਂ ਕਹਿੰਦੇ ਵੀ ਇਹਦੇ ਨਾਲ ਇੱਕ ਲਗਭਗ 1.5 ਤੋਂ 2 ਸਾਲ ਦਾ ਬੱਚਾ, ਜੋ ਕਿ ਕਲਵਾਣੋਂ ਭਾਖੜਾ ਨਹਿਰ ਜਿਹੜੀ ਹੈ, ਭਾਖੜਾ ਨਹਿਰ ਦੇ ਕੰਢੇ ਕੋਈ ਨਾਰੀਅਲ ਵਗੈਰਾ, ਕਿਉਂਕਿ ਇਹਨਾਂ ਨੇ ਅੱਗੇ ਕਹਿੰਦੇ ਸੀ ਅੰਮ੍ਰਿਤਸਰ ਵੀ ਕਿਤੇ ਮੱਥਾ ਟੇਕਣ ਜਾਣਾ ਹੈਗਾ, ਉੱਥੇ ਜਾਣਾ ਸੀ ਅਤੇ ਨਾਰੀਅਲ ਵਗੈਰਾ ਗੇਰ ਰਹੇ ਸੀਗੇ। ਉਸ ਕਾਰਨ ਸ਼ਾਇਦ ਇਹਨਾਂ ਦਾ ਪੈਰ ਫਿਸਲ ਗਿਆ ਅਤੇ ਇਹ ਲੇਡੀਜ਼ ਜਿਹੜੀ ਹੈ ਭਾਖੜਾ ਨਹਿਰ ਦੇ ਵਿੱਚ ਡੁੱਬ ਗਈ। ਡੁੱਬਣ ਤੋਂ ਬਾਅਦ ਸਾਨੂੰ ਕੁਝ ਸਮਿਆਂ ਦੇ ਵਿੱਚ 8 ਵਜੇ ਤਕਰੀਬਨ ਅਸੀਂ ਜਦੋਂ ਇਹ ਡੈੱਡ ਬੋਡੀ ਨੂੰ ਫੜਦੇ ਹਾਂ ਅਤੇ ਵਾਰਸਾਂ ਨੂੰ ਜਦੋਂ ਸ਼ਨਾਖਤ ਕਰਾਉਂਦੇ ਤਾਂ ਉਹਨਾਂ ਨੇ ਹੀ ਦੱਸਿਆ ਵੀ 8 ਵਜੇ ਇੱਕ ਮਤਲਬ ਜਿਹੜਾ ਬੱਚਾ 1.5 ਤੋਂ 2 ਸਾਲ ਦਾ ਉਹ ਮਿਸਿੰਗ ਅਤੇ ਜਿਹੜਾ ਲੇਡੀਜ਼ ਹੈ ਉਹ ਸਾਨੂੰ ਰਿਕਵਰ ਹੋ ਗਈ ਹੈ।
ਸ਼ੰਕਰ ਜੀ, ਮੌਤ ਦਾ ਕਾਰਨ ਕੀ ਸੀਗਾ ਲੇਡੀਜ਼ ਦੀ? ਜਿਸ ਤਰ੍ਹਾਂ ਉਹ ਡੁੱਬੇ ਹਨਾ, ਉਸ ਤੋਂ ਬਾਅਦ ਮੌਤ ਦਾ ਕਾਰਨ ਕੀ ਸੀ, ਸਭ ਤੋਂ ਵੱਡਾ ਕਾਰਨ ਕੀ ਲੱਗਿਆ ਉੱਥੇ?
ਹਾਂ, ਜਦੋਂ ਦੇਖੋ ਕੋਈ ਵੀ ਮਤਲਬ ਕੋਈ ਬੰਦਾ ਵੀ ਭਾਖੜਾ ਨਹਿਰ 'ਚ ਗਿਰਦਾ ਹੈਗਾ ਅਤੇ ਇਸ ਟਾਈਮ ਤਾਪਮਾਨ ਦੇਖ ਲਓ, ਪਾਣੀ ਬਹੁਤ ਠੰਡਾ ਹੁੰਦਾ ਅਤੇ ਲੇਡੀਜ਼ ਜਿਹੜਾ ਹੁੰਦਾ ਕਿਸੇ ਨੂੰ ਕੋਈ ਪ੍ਰੋਬਲਮ, ਕੋਈ ਬਿਮਾਰੀ ਜਾਂ ਇੱਦਾਂ ਦੇ ਕੋਈ ਸਿਸਟਮ ਹੋ ਜਾਂਦੇ ਨੇ ਵੀ ਜਿਹਦੇ ਨਾਲ ਗਿਰਦੇ ਸਾਰ ਹੀ ਲੇਡੀਜ਼ ਦੀ ਮੌਤ ਹੋ ਜਾਂਦੀ, ਕਿਉਂਕਿ ਉਹਨਾਂ ਨੂੰ ਅਟੈਕ, ਕਿਉਂਕਿ ਇੱਕ ਵਾਰੀ ਜਿਹੜੇ ਲੇਡੀਜ਼ ਹੁੰਦੇ ਜਾਂ ਬਜ਼ੁਰਗ ਹੁੰਦੇ ਉਹਨਾਂ ਨੂੰ ਅਟੈਕ ਡਰ ਹੋ ਜਾਂਦਾ ਇੱਕਦਮ ਹੀ ਭਾਖੜਾ 'ਤੇ ਗਿਰ ਗਏ ਅਤੇ ਉਹ ਦੰਦਲ ਪੈ ਕੇ ਜਿਹੜੀ ਹੈ ਸ਼ਵ, ਜਿਹੜੀ ਡੈੱਡ ਬੋਡੀ ਆਪਾਂ ਕਹਿੰਦੇ ਹਾਂ, ਉਹ ਭਾਖੜਾ ਦੇ ਤੇਜ਼ ਵਹਾਅ ਦੇ ਵਿੱਚ ਚਲੀ ਜਾਂਦੀ ਹੈ।
ਜਿਸ ਤਰ੍ਹਾਂ ਬੱਚਾ ਵੀ ਕਹਿ ਰਹੇ ਨੇ ਕਿ 1.5 ਸਾਲ ਦਾ ਬੱਚਾ ਸੀਗਾ, ਉਸ ਦਾ ਹੀ ਬੇਟਾ ਸੀਗਾ ਨਾ, ਮ੍ਰਿਤਕ ਜਿਹੜੀ ਲੇਡੀਜ਼ ਦੀ ਲਾਸ਼ ਤੁਸੀਂ ਬਰਾਮਦ ਕੀਤੀ ਹੈ, ਬਾਹਰ ਕੱਢੀ ਹੈ, ਉਸਦਾ ਬੱਚਾ ਵੀ ਸੀਗਾ 1.5 ਸਾਲ ਦਾ, ਕੀ ਉਹਦੀ ਨਹੀਂ ਹਜੇ ਪਤਾ ਚੱਲਿਆ ਵੀ ਉਹ ਕਿੱਧਰ ਨੂੰ ਗਿਆ ਹਨਾ, ਕਿਉਂਕਿ ਦੋਨੋਂ ਇਕੱਠੇ ਡੁੱਬੇ ਸੀਗੇ ਭਾਖੜਾ ਦੇ ਵਿੱਚ?
ਜਿਹੜਾ ਬੱਚਾ ਤੁਸੀਂ ਕਹਿ ਰਹੇ ਹੋ 1.5 ਤੋਂ 2 ਸਾਲ ਦਾ ਬੱਚਾ ਹੈਗਾ, ਕਿਉਂਕਿ ਬੱਚਾ ਬਹੁਤ ਛੋਟਾ ਹੈਗਾ ਅਤੇ ਛੋਟੇ ਕਾਰਨ ਵੀ ਜੇ ਉਹ ਪਾਣੀ ਦੇ ਵਿੱਚ ਬੈਠ ਕੇ, ਕਿਉਂਕਿ ਠੰਡ ਦਾ ਮੌਸਮ ਹੈ ਅਤੇ ਬੱਚਾ ਸਰਦੀ ਦੇ ਵਿੱਚ ਉਹ ਬੈਠ ਗਿਆ ਪਾਣੀ ਦੇ ਵਿੱਚ ਜਾਂ ਤੇਜ਼ ਵਹਾਅ ਕਰਕੇ ਕਿਤੇ ਅੱਗੇ ਲਈ, ਕਿਉਂਕਿ ਬਹੁਤ ਛੋਟਾ ਜਿਹਾ ਬੱਚਾ, ਇਸ ਕਰਕੇ ਭਾਖੜਾ ਨਹਿਰ ਦੇ ਧੁੰਦ ਕਾਰਨ ਵੀ ਨਹੀਂ ਦਿਖਿਆ ਸਾਨੂੰ।
ਤੇ ਜਿਸ ਤਰ੍ਹਾਂ ਲਗਾਤਾਰ ਕਿਹਾ ਜਾਂਦਾ ਹੈ ਕਿ ਸੁਰੱਖਿਆ ਦਾ ਧਿਆਨ ਰੱਖੋ ਆਪਣੀ, ਹੈ ਨਾ, ਸੇਫਟੀ ਰੱਖੋ, ਲੇਕਿਨ ਇਹ ਵੱਡੀ ਘਟਨਾ ਇੱਕ ਵਾਪਰੀ ਹੈ ਜਿਹੜੀ ਭਾਖੜਾ ਨਹਿਰ ਦੇ ਉੱਪਰ, ਅਕਸਰ ਗੋਤਾਖੋਰ ਉੱਥੇ ਮੌਜੂਦ ਰਹਿੰਦੇ ਨੇ।
ਦੇਖੋ, ਹਰ ਪ੍ਰਕਾਰ ਤੁਹਾਨੂੰ ਦੱਸ ਰਿਹਾ ਵੀ ਇਹਦੇ ਵਿੱਚ ਜਦੋਂ ਉਹਨਾਂ ਦਾ ਬੱਚਾ ਦੀ ਸਾਨੂੰ ਖਬਰ ਮਿਲੀ, ਇਮੀਡੀਏਟਲੀ ਇੱਕ ਟੀਮ ਜਿਹੜੀ ਆਕਸੀਜਨ ਮਾਸਕ ਸਿਲੰਡਰਾਂ ਵਾਲੀ ਟੀਮ ਹੈ ਉਹ ਬੁਲਾਈ ਗਈ ਅਤੇ ਲਗਭਗ 3 ਤੋਂ 4 ਕਿਲੋਮੀਟਰ ਜਿਹੜਾ ਗੋਤਾਖੋਰ ਆਕਸੀਜਨ ਸਿਲੰਡਰ ਵਾਲੇ ਉਹਨਾਂ ਨੇ ਸਫ਼ਰ ਕੀਤਾ, ਪਰ ਇਹੋ ਜਿਹੀ ਕੋਈ ਕਾਮਯਾਬੀ ਸਾਨੂੰ ਨਹੀਂ ਮਿਲੀ ਕਿ ਬੱਚਾ ਰਿਕਵਰ ਹੋ ਜਾਏ, ਕਿਉਂਕਿ ਜਦੋਂ ਬੱਚਾ ਜਿਹੜਾ ਪਾਣੀ ਦਾ ਵਹਾਅ ਤੇਜ਼, ਉਸ ਕਰਕੇ ਹੋ ਸਕਦਾ ਕਿਤੇ ਅੱਗੇ ਰੁਲ ਗਿਆ ਜਾਂ ਕਹਿ ਲਈਏ ਵੀ ਜਿਹੜੀ ਸਾਡੇ ਟੀਮ ਸੀਗੀ ਉਹ ਥੋੜ੍ਹਾ ਜਿਹਾ ਦੂਰ ਸੀ, ਇਸ ਕਰਕੇ ਪਹੁੰਚ ਨਹੀਂ ਪਾਏ ਉੱਥੇ।
ਸ਼ੰਕਰ ਜੀ, ਪਹਿਚਾਣ ਹੋਈ ਹੈ ਇਹਨਾਂ ਦੀ ਮ੍ਰਿਤਕਾਂ ਦੀ ਜਿਹੜੀ ਪਹਿਚਾਣ ਹੋਈ ਹੈ ਵੀ ਕੀ ਕਰਦੇ ਸੀਗੇ, ਪਰਿਵਾਰ ਦੇ ਵਿੱਚ ਇਹਨਾਂ ਦੇ ਕੌਣ ਕੌਣ ਹੈ ਜਾਂ ਹਨਾ ਵੀ ਕਿੱਥੋਂ ਦੇ ਰਹਿਣ ਵਾਲੇ ਨੇ?
ਆਹ ਲੇਡੀਜ਼ ਜਿਹੜੀ ਆ ਕਲਮਾਣੋ ਜਿਹੜਾ ਉੱਥੇ ਵਿਆਹੀ ਸੀ, ਬਾਦਸ਼ਾਹਪੁਰ ਚੌਂਕੀ ਪੈਂਦੀ ਹੈ ਅਤੇ ਉੱਥੇ ਵਿਆਹੀ ਹੋਈ ਹੈ।
ਯਾਰ ਖਬਰ ਕਰ ਰਹੇ ਯਾਰ।
ਅਤੇ ਉਸ ਤੋਂ ਬਾਅਦ ਪਿਛੋਕੜ ਜਿਹੜਾ ਇਹਦੇ ਮਾਂ ਬਾਪ ਦਾ ਘਰ ਆ ਉਹ ਹਰਿਆਣੇ ਦੇ ਵਿੱਚ ਕਿਤੇ ਦੱਸਿਆ ਜਾ ਰਿਹਾ ਹੈਗਾ ਵੀ ਉੱਥੇ ਦੀ ਲੇਡੀਜ਼ ਰਹਿਣ ਵਾਲੀ ਹੈ। ਪਰ ਮੈਂ ਤੁਹਾਨੂੰ ਇਹ ਵੀ ਦੱਸਦਾ ਵੀ ਸਰਦੀ ਦਾ ਮੌਸਮ ਹੈ, ਇੱਦਾਂ ਦਾ ਲੋਕਾਂ ਨੂੰ ਅਪੀਲ ਵੀ ਹੈ ਵੀ ਭਾਖੜੇ ਕੰਢੇ ਨਾ ਜਾਓ। ਇੱਦਾਂ ਦਾ ਦੇਖੋ, ਇੱਕ ਪਰਿਵਾਰ ਅਤੇ ਮਾਂ ਅਤੇ ਬੱਚਾ ਦੋਨੋਂ ਹੀ ਆਪਸ 'ਚ ਡੈਥ ਹੋ ਗਈ ਅਤੇ ਅੱਜ ਉਹਨਾਂ ਨੇ ਕਿਸੇ ਗੁਰੂ ਘਰ ਜਾਣਾ ਸੀ, ਕਿਤੇ ਮੱਥਾ ਟੇਕਣਾ ਸੀ, ਪਰ ਅੱਜ ਉਹਨਾਂ ਦੇ ਪਰਿਵਾਰ ਦੇ ਵਿੱਚ ਬਹੁਤ ਹੀ ਮਤਲਬ ਸ਼ੋਕ ਦਾ ਜਿਹੜਾ ਮਾਹੌਲ ਬਹੁਤ ਉਦਾਸ ਵਿਚਾਰੇ ਹੋਏ ਨੇ ਬਹੁਤ ਜ਼ਿਆਦਾ।
ਤੇ ਬਿਲਕੁਲ ਇਹ ਸਨ ਸ਼ੰਕਰ ਭਾਰਦਵਾਜ ਜਿਹੜੇ ਗੋਤਾਖੋਰ ਯੂਨੀਅਨ ਦੇ ਪ੍ਰਧਾਨ ਨੇ। ਉਹਨਾਂ ਨੇ ਦੱਸਿਆ ਹੈ ਕਿ ਇਸ ਜਿਹੜੇ ਮ੍ਰਿਤਕ ਨੇ ਲੇਡੀਜ਼ ਦਾ ਉਹਨਾਂ ਦੇ ਬੱਚਾ ਤੇ ਉਹ ਦੋਨੋਂ ਜਣੇ ਜਿਹੜੇ ਨਾਰੀਅਲ ਤਾਰਨ ਦੇ ਲਈ ਭਾਖੜਾ ਦੇ ਉੱਪਰ ਪਹੁੰਚੇ ਸਨ, ਉਹਨਾਂ ਨੇ ਕਿਸੇ ਧਾਰਮਿਕ ਸਥਲ ਦੇ ਉੱਪਰ ਮੱਥਾ ਟੇਕਣ ਦੇ ਲਈ ਜਾਣਾ ਸੀ, ਲੇਕਿਨ ਉਸ ਤੋਂ ਪਹਿਲਾਂ ਹੀ ਪਰਿਵਾਰ ਦੇ ਵਿੱਚ ਇੱਕ ਮਾਤਮ ਦਾ ਮਾਹੌਲ ਬਣ ਗਿਆ। ਪਰਿਵਾਰ ਦੇ ਵਿੱਚ ਇੱਕ ਵੱਡਾ ਹਾਦਸਾ ਵਾਪਰਿਆ ਜਿਸ ਵਿੱਚ ਇੱਕ ਲੇਡੀਜ਼ ਅਤੇ ਉਸ ਦਾ ਬੱਚਾ ਜਿਹੜਾ ਮਾਸੂਮ ਬੱਚਾ 1.5-2 ਸਾਲ ਦਾ, ਉਹ ਭਾਖੜਾ ਨਹਿਰ ਦੇ ਵਿੱਚ ਰੁੜ ਗਏ ਨੇ। ਬੱਚੇ ਦੀ ਭਾਲ ਫਿਲਹਾਲ ਦੀ ਘੜੀ ਜਾ ਰਹੀ ਹੈ, ਲੇਕਿਨ ਜਿਹੜੀ ਲੇਡੀ ਸੀਗੀ ਉਸ ਦੀ ਲਾਸ਼ ਨੂੰ ਗੋਤਾਖੋਰਾਂ ਨੇ ਬਾਹਰ ਕੱਢ ਕੇ ਪਟਿਆਲਾ ਦੇ ਸਰਕਾਰੀ ਮੋਰਚਰੀ ਘਰ ਵਿਖੇ ਰੱਖ ਦਿੱਤਾ ਹੈ। ਕਹਿ ਸਕਦੇ ਹਾਂ ਬੱਚੇ ਦੀ ਭਾਲ ਹਾਲੇ ਵੀ ਜਾਰੀ ਹੈ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, jagbani ਟੀਵੀ, ਪਟਿਆਲਾ।